ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਹੋਰ ਬਲੌਗ 'ਚ। ਆਲੂਆਂ ਦਾ ਕੰਮ ਚੱਲੀ ਜਾਂਦਾ ਵਾ। ਆਪਾਂ ਚੱਲੇ ਆ ਟਰਾਲੀ ਲੈਣ। ਮੁੰਡੇ ਹੁੱਕਾਂ ਹਾਕਾਂ ਬਦਲੀ ਜਾਂਦੇ ਆ। ਉਹ ਕੁੱਚੀ ਕਰਨ ਲੱਗੇ ਆ, ਵੱਡੀ ਟਰਾਲੀ ਲੈ ਕੇ ਆਉਣੀ ਆ ਨਾ, ਤਿਆਰ ਕਰਾਉਣੀ ਕਢਾਈ ਸੀ। ਉਹ ਕੁੱਚੀ ਕਰਕੇ ਪਾਉਣ ਲੱਗੇ।
ਰੁਪਿਆ ਬਹੁਤ ਲੱਗ ਗਿਆ ਟਰਾਲੀ ਤਿਆਰ ਕਰਾਉਣ ਤੇ।
ਹਾਂ, ਟਰਾਲੀ ਤੇ ਰੁਪਈਆ ਬਹੁਤ ਲੱਗ ਗਿਆ।
ਦੱਸੀ ਜਾਂਦੇ
ਟਰੈਕਟਰ ਤਿਆਰ ਕਰਿਆ ਸਪੈਸ਼ਲ ਆਨੰਦਪੁਰ ਦੀ ਖਾਤਰ, ਪਤਲੇ ਟਾਇਰ ਪਾ ਕੇ, ਫੋਰ ਵੀਲ ਭੱਜਦਾ ਕਰਿਆ। ਮੁੰਡੇ ਕੱਪੜਾ ਕੁਪੜਾ ਮਾਰੀ ਜਾਂਦੇ ਆ, ਰੈਡੀ ਆ ਬਿਲਕੁਲ। ਟਰਾਲੀ ਲੈਣ ਚੱਲੇ ਸਾਨੂੰ, ਉੱਥੇ ਜਾ ਕੇ ਮਿਲਦੇ ਆ। ਸਮਾਨ ਬਾਕੀ ਬਾਈ ਕੱਲ ਲਿਆਂਦਾ ਜੀ, ਤਰਪਾਲਾਂ ਤਰਪੂਲਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਹੱਕ ਹੁੱਕ ਪਾ ਕੇ ਮਿਲਦੇ ਆ ਤੁਹਾਨੂੰ। ਜਾਂਦੇ ਆ ਟਰਾਲੀ ਲੈਣ, ਤਿਆਰ ਕਰਾਉਣੀ ਕਢਾਈ ਸੀ ਸਪੈਸ਼ਲ। ਚੱਲੇ ਆ ਬਾਈ ਟਰਾਲੀ ਲੈਣ ਇੱਕ ਸੌ ਵੀਹ ਪਲੱਸ ਤੇ, ਟਾਇਰ ਸਪੈਸ਼ਲ ਪਾਇਆ ਪਤਲੇ ਪਤਲੇ। ਚੌ ਪੰਜਵਾਂ ਗੇਅਰ ਨਾ ਬਾਈ ਅਰਜਨ ਢਿੱਲੋਂ ਦੇ ਕਹਿਣ ਵਾਂਗੂ ਚੰਗਾ, ਬਸ ਚੌਥੇ ਗੇਅਰ 'ਚ ਹੀ ਰੱਖੀ। ਚੱਲ ਮਿਲਦੇ ਆ ਬਾਈ ਉੱਥੇ ਜਾ ਕੇ ਤੁਹਾਨੂੰ। ਕਰੋ ਇੱਕ ਸੌ ਵੀਹ ਪਲੱਸ ਚੈੱਕ। ਪਹੁੰਚ ਗਏ ਜੀ ਟਰਾਲੀ ਕੋਲ, ਬਣ ਗਿਆ ਤੰਬੂ ਟਰਾਲੀ ਦਾ। ਬਾਕੀ ਅੰਬ ਡਾਲੇ ਤੇ ਰਹਿੰਦੀ ਆ ਮਾੜੀ ਬੱਤੀ ਲਾਉਣ ਵਾਲੀ। ਟਾਇਰ ਟੂਰ ਤਾਂ ਟਰਾਲੀ ਦੇ ਉੱਤੇ ਆ।
ਅਰੇ ਡਾਲਾ ਵੀ ਪੱਤੀਆਂ ਤੇ ਕਰਾਉਣਾ।
ਡਾਲਾ ਐ ਕਰਾਉਣਾ ਬਾਈ ਪੱਤੀਆਂ ਤੇ, ਉਹ ਰਹਿੰਦਾ ਬਸ ਇੱਕ। ਬਾਕੀ ਤੰਬੂ ਤੰਬੂ ਬਣ ਗਿਆ। ਤਰਪਾਲ ਤਰਪੂਲ ਪਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਲੱਗਦੇ। ਉਹ ਸਾਹਿਬ ਆਪ ਹੋਇਆ ਮੂਹਰੇ। ਇੱਕ ਸੌ ਵੀਹ ਪਲੱਸ ਤੇ ਬਾਦਾ ਤੈਨੂੰ ਅੱਜ ਮਾਣ ਕਰਨ ਆਇਆ ਜੀ ਤੈਨੂੰ ਕਰਤਾ ਬਾਈ। ਆਹ ਡਾਲੇ ਦੀਆਂ ਵੀ ਲਾਤੀਆਂ ਪੱਤੀਆਂ ਪੁੱਤੀਆਂ, ਓਕੇ ਹੋ ਗਈ ਟਰਾਲੀ ਆਪਣੀ। ਟਾਇਰ ਟੂਰ ਆਪਣੇ ਘੈਂਟ ਹੀ ਆ, ਧੋਣ ਵਾਲੀ ਆ ਮਾੜੀ ਮੋਟੀ। ਇਹਨਾਂ ਨੂੰ ਰੰਗ ਰੁੰਗ ਮਾਰਦੇ ਆ। ਤਰਪਾਲ ਲਿਆਂਦੀ ਕੱਲ ਮਹਿੰਗੀ ਤੇ ਬਾਕੀ ਓਕੇ ਆ। ਆ ਮਿਸਤਰੀ ਸਾਹਿਬ ਨੇ ਕਰਿਆ ਸਾਰਾ ਕੰਮ।
ਮੇਰੇ ਗੱਲ ਨਾਲ ਨਾੜ ਵੱਢਣੇ ਆ, ਰਹਿਣ ਦੋ।
ਰਹਿਣ ਦੇ ਬਸ,
ਆ ਕੱਲੀ ਐ ਇਹਨੇ ਰਹਿਣਾ।
ਵੱਢਣੇ ਵੱਢ ਦੇ, ਤੇਰੀ ਮਰਜ਼ੀ ਹੈ, ਜੇ ਮਰਜ਼ੀ ਕਰ ਲਾ ਜੇ।
ਪੱਕੀ ਪੁੱਕੀ ਨਾ ਪੜਵਾ ਦੇ ਕੋ ਭੈਣ ਦੇ।
ਹਾਂ ਵੱਢ ਦੇ ਫਿਰ ਪੂਰੇ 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 ਕਰਦੇ, ਵੱਢ ਦੇ ਮਾੜੇ ਆ, ਵੱਢ ਦੇ ਵੱਢ।
ਤਰਪਾਲ ਆਣੀ ਆ, ਤਰਪਾਲ ਆਣੀ ਆ ਪਤਾ।
ਬਾਅਦ ਚੋਂ ਲਾਉਣੇ ਆ, ਫਿਰ ਔਖੇ ਲੱਗਣਗੇ।
ਬਾਕੀ ਓਕੇ ਹੋ ਗਈ। ਪੈਪ ਪਾ ਦੇਣੀ ਆ, ਵੱਢੇ ਗਏ ਨਾਟ ਆਪਣੇ ਜਿਹੜੇ ਵੱਢ ਨੇ ਚੜਾ। ਓਕੇ ਹੋ ਗਈ। ਆਹ ਦੇਖੋ ਸਾਹਿਬ, ਇਹ ਕੱਢਣੇ ਅੱਗ। ਡਾਲਾ ਵੀ ਕਰਾ ਤਾਂ ਡਾਲਾ ਵੀ ਓਕੇ ਹੋ ਗਿਆ। ਧੋਣ ਵਾਲੀ ਆ ਮਾੜੀ ਮੋਟੀ ਕਰਕੇ ਰੈਡੀ ਐ ਜਮਾ ਓਕੇ ਕਰ।
ਮਜ਼ਬੂਤੀ ਪੂਰੀ ਆ ਟਰਾਲੀ ਦੀ।
ਹਾਂ, ਪੱਤੀਆਂ ਵੀ ਆਪਾਂ ਤਾਂ ਵੱਡੀ ਬੈਲਕੇ ਵਾਲੀ ਵਾਂਗੂ ਬਣਾ ਤੀਆਂ।
ਹਾਂ, ਆ ਸਾਡੇ ਕਰਾਉਣੀ ਆ ਉਹਨਾਂ ਕੋਲ, ਡੋਨ ਫਿਨਿੰਗ ਕਰਾਉਣੀ ਆ ਨਾ ਆਪਾਂ ਕਹਾ ਹੁਣ ਸਪਰਾਈ ਆ।
ਹਾਂ ਹਾਂ।
ਹੋ ਗਈ ਟਰਾਲੀ ਓਕੇ ਬਾਈ, ਪਾਲੀ ਟਰੈਕਟਰ ਮੰਗ ਉਹ ਸਾਹ ਫੇਰ ਅੱਗੇ ਹੋ ਜਾਂਦਾ। ਇਹ ਨਹੀਂ ਹਟਦੇ, ਟਰੈਕਟਰ ਚਲਾਉਣਾ ਦਾ ਬਾਹਲਾ ਚਾਅ। ਪੈ ਗਈ ਟਰਾਲੀ ਓਕੇ। ਦਿਖਾਉਂਦੇ ਆ ਤੁਹਾਨੂੰ ਘਰੇ ਆ ਕੇ ਤਰਪਾਲਾਂ ਤਰਪੂਲਾਂ ਵੀ ਲਿਆਂਦੀਆਂ, ਪਾ ਕੇ ਦੇਖਦੇ ਆ ਚੈੱਕ ਕਰਕੇ। ਤਰਪਾਲਾਂ ਪਹੁੰਚ ਗਏ ਬਾਈ ਘਰੇ, ਤਰਪਾਲ ਪਾ ਕੇ ਚੈੱਕ ਕਰਦੇ ਸੀਗੇ ਵੀ ਕਿਵੇਂ ਲੱਗਦੀ ਆ ਟਰਾਲੀ। ਇੱਕ ਪਾਤੀ,
ਓਏ ਆਏ ਸਾਰੀਆਂ ਤੈਂ ਖੋਲੀਆਂ ਨੇ।
ਦੂਜੀ ਖੋਲੀ ਜਾਂਦੇ ਆ, ਪਾ ਕੇ ਦੇਖਦੇ ਆ, ਨਾਲੇ ਦਿਖਾਉਂਦੇ ਆ ਤੁਹਾਨੂੰ। ਤਰਪਾਲ ਵੀ ਬਾਈ ਪਾ ਕੇ ਦੇਖ ਲਈ।
ਆਹ ਦੇ ਉੱਤੋਂ ਆ ਜਿਹੜੀਆਂ ਰੱਸੀਆਂ ਜਿਹੀਆਂ ਨੇ ਛੋਟੀਆਂ ਬਾਹਲੀਆਂ ਫਾਇਦਾ ਪੂਰੀ ਤਰਪਾਲ ਐਨ ਪੂਰੀ ਘੈਂਟ ਆ।
ਆਹ ਰੱਸੀਆਂ ਰੁੱਸੀਆਂ ਦਿੱਤੀਆਂ ਹੋਈਆਂ ਵਿੱਚ ਲੱਗ ਜਾਣੀ, ਤਰ ਉੱਤੋਂ ਦੇ ਰੱਸਾ ਵੀ ਪਾਉਣਾ ਹੈ ਤਾਂ ਆਪਾਂ। ਐਨ ਓਕੇ ਹੋ ਗਈ, ਦੇਖੋ ਕਰੋ ਚੈੱਕ ਕਿਵੇਂ ਲੱਗਦੀ ਆ।
ਅੰਦਰੋਂ ਤਾਂ ਪੂਰੀ ਐ ਬੰਬ ਬਣ ਗਈ ਟਰਾਲੀ ਆਪਣੀ ਦਾ।
ਹਾਂ, ਐਨ ਓਕੇ ਹੋ ਗਿਆ। ਆਹ ਸਰੀਆ ਜੇ ਪਾਇਆ ਵਾ ਆਪਾਂ ਕਰਨਾ, ਪੈਪ ਲਿਆ ਕੇ ਪਾਉਂਦੇ ਆ।
ਉਧਰ ਬੰਨੀ ਹੋਈ ਆ। ਆਹ ਦੇਖ, ਆਹ ਖਿੱਚ ਕੇ ਆਹ ਗੱਠ ਮਾਰ ਦੇਣੀ ਆ।
ਪੂਰੀ ਐਨ ਓਕੇ ਹੋ ਗਈ। ਕਰੋ ਚੈੱਕ ਕਿਵੇਂ ਲੱਗਦੀ ਹੈ ਟਰਾਲੀ ਆਪਣੀ।
ਤੇ ਆਹ ਮੂਹਰੇ ਬੰਦ ਕਰਕੇ ਖੜਾਣੀ ਆ ਪੂਰੀ ਆਪਾਂ ਇਹਨੂੰ।
ਹੂੰ ਐਨ ਘੈਂਟ ਬਣ ਗਈ ਪੂਰੀ। ਮਾੜਾ ਮੋਟਾ ਰਹਿੰਦਾ, ਧੋ ਧੂ ਕੇ ਐਨ ਰੱਸੇ ਰੁੱਸੇ ਤੋਂ ਪੈ ਗਿਆ, ਐਨ ਪੂਰੀ ਓਕੇ ਹੋ ਜਾਣੀ ਆ ਕਿ ਨਹੀਂ?
ਆਹ ਦੇ ਮੂਹਰੇ ਪੂਰੀ ਬੰਦ ਹੁੰਦੀ ਆ, ਦੇਖਿਆ।
ਹੂੰ ਨਹੀਂ, ਪੂਰੀ ਐਨ ਓਕੇ ਹੋ ਗਈ। ਪਹਿਲਾਂ ਆਪਾਂ ਪੁੱਠੀ ਵਾਲੀ ਕਰਕੇ ਛੋਟੀ ਲੱਗਦੀ, ਸਹੀ ਲੱਗਦੀ ਆ ਟਰਾਲੀ। ਓਕੇ ਆ, ਓਕੇ ਆ। ਹੈਂ ਵੀਰ, ਟਰਾਲੀ ਸਹੀ ਆ? ਬਸ ਠੀਕ ਆ। ਕਰੋ ਚੈੱਕ ਕਿਵੇਂ ਲੱਗਦੀ ਆ। ਬਾਕੀ ਉਹ ਥੋੜੀ ਉੱਤੋਂ ਪੈਪ ਪੈਣੀ ਆ, ਇਹਦੇ ਕਰਕੇ ਆ। ਬਾਕੀ ਐਨ ਬੰਦ ਕਰਤੀ ਪੂਰੀ, ਸਹੀ ਬਣ ਗਈ।